ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਪਿਓ ਦਾ ਸੋਹਣਾ ਸੁਨੱਖਾ ਅਤੇ ਵਾਲੀਬਾਲ ਦਾ ਵੱਡਾ ਪਲੇਅਰ ਜਿਹੜਾ ਆ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਸੋਲਾਂ ਸਾਲ ਦਾ ਮਹਿਜ ਇਹ ਲੜਕਾ ਸੀਗਾ ਜੋ ਵਾਲੀਬਾਲ ਦਾ ਬਹੁਤ ਵਧੀਆ ਪਲੇਅਰ ਸੀਗਾ, ਤਾਂ ਇਸ ਦਾ ਕਤਲ ਇਸ ਦੇ ਹੀ ਅ, ਜਿਹੜੇ ਦੋਸਤ ਸਨ, ਜਿਹੜੇ ਪ- ਪੁਰਾਣੇ ਕਲਾਸਮੇਟ ਸਨ, ਉਹਨਾਂ ਵੱਲੋਂ ਕਿਰਚਾ ਮਾਰ ਕੇ ਇਸ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਲ- ਅ, ਪਿੰਡ ਦੇ ਵਿੱਚ ਪਹਿਲਾਂ ਜਿਹੜਾ ਹੈ ਝਗੜਾ ਹੋਇਆ ਸੀ, ਤਾਂ ਉਸ ਦੀ ਹੀ ਰੰਜਿਸ਼ ਦੇ ਚਲਦੇ ਇਸ ਨੌਜਵਾਨ ਦਾ ਜਿਹੜਾ ਉਹ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅਗਲੇ ਮਹੀਨੇ ਇਸ ਨੌਜਵਾਨ ਨੇ ਸੋਲਾਂ ਸਾਲ ਦਾ ਹੋਣਾ ਸੀਗਾ ਔਰ ਇਸ ਦਾ ਦੂਸਰਾ ਭਰਾ ਜਿਹੜਾ ਆ ਉਹ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਅਤੇ ਇਸ ਦੀ ਮਾਤਾ ਜਿਹੜੀ ਆ ਉਹ ਪ੍ਰਿੰਸੀਪਲ ਹੈ। ਪਰ ਅ, ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਸੋਹਣਾ ਸੁਨੱਖਾ ਮਾਪਿਓ ਦਾ ਸੋਲਾਂ ਸਾਲ ਦਾ ਜਿਹੜਾ ਪੁੱਤ ਜਿਹੜਾ ਮਾਰ ਦਿੱਤਾ ਗਿਆ। ਤਾਂ ਫਿਲਹਾਲ ਜਿਹੜਾ ਪੁਲਿਸ ਵੱਲੋਂ ਅ, ਆਰੋਪੀਆਂ ਦੀ ਅ, ਭਾਲ ਜਿਹੜੀ ਆ ਉਹ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਜਿਨ੍ਹਾਂ ਵੱਲੋਂ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਹ ਮਹਿਜ ਸੋਲਾਂ ਤੋਂ ਵੀਹ ਸਾਲ ਦੀ ਉਮਰ ਦੇ ਨੌਜਵਾਨ ਹਨ।
ਕੋਈ ਗੱਲ ਫੋਨ ਫਾਨ ਤੇ ਹੋਈ, ਉਹ ਸੱਦਦੇ ਹੀ, ਇਹ ਕਿਤੇ ਚਲੇ ਗਿਆ ਸਰਹਾਲੀ ਮੰਡੀ 'ਚ, ਦਾਣਾ ਮੰਡੀ 'ਚ। ਇਹਨੇ ਆਖਿਆ, ਕੀ ਗੱਲ ਆ, ਕਾਤੋਂ ਮੈਨੂੰ ਰੋਜ਼ ਫੋਨ ਕਰਕੇ ਗਾਲਾਂ ਕੱਢਦੇ ਜੇ? ਉਹਨਾਂ ਇੰਨੀ ਗੱਲ ਕਰਦੇ ਨੇ ਆਖਿਆ, ਤੁਸੀਂ ਇੱਥੇ ਤੇ ਮੇਰੇ ਨਾਲ ਜਿਹੜੀ ਨਿਬੇੜਨੀ ਆ ਵੀ ਬਹਿ ਕੇ ਨਿਬੇੜ ਲਓ। ਉਹਨਾਂ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਉਹਨੇ ਉਹਦੇ ਕੋਲ ਕਿਰਚ, ਉਹਨੇ ਸਿੱਧੀ ਮਾਰੀ, ਉਹ ਦਿਲ ਤੇ ਵੱਜੀ, ਫਿਰ ਡਿੱਗ ਪਿਆ। ਦੱਸਦੇ ਜਾਂਦੇ ਇੱਕ ਵਾਰੀ ਉੱਠਿਆ, ਦੁਬਾਰਾ ਉੱਠਿਆ ਨਾ, ਫੇਰ ਮਾਰਿਆ ਇੱਥੇ ਉਹਨੂੰ ਵੱਡਾ ਪਿਆ ਵਾ ਦਿਲ ਦੀ ਦੂਜੀ ਸਾਈਡ ਤੇ ਉੱਥੇ ਹੀ।
ਫੋਨ ਕਰਕੇ ਸੱਦਿਆ ਉਹਨੂੰ?
ਆ ਫੋਨ ਕਰਕੇ ਅਹ, ਅਹ, ਫੋਨ ਕਰਦੇ ਸੀ ਕਿਤੇ ਇਹਨੂੰ ਦੱਸਦੇ ਸੁਣਿਆ ਵੀ ਫੋਨ ਕਰਦੇ ਸੀ।
ਕੀ ਕੀ ਨਾਂ ਕੀ ਮੁੰਡੇ ਦਾ?
ਮੁੰਡੇ ਦਾ ਨਾਮ ਬਬੀਕ ਵੀਰ ਸੀ।
ਕਿੰਨੀ ਉਮਰ ਸੀ?
ਸੋਲਾਂ ਸਾਢੇ ਸੋਲਾਂ ਸਾਲ।
ਮਾਰੀ ਅਹ, ਕਿ- ਵਾਲੀਬਾਲ ਦਾ ਬਹੁਤ ਟੌਪ ਦਾ ਪਲੇਅਰ ਹੈ।
ਖਿਡਾਰੀ ਹੀ ਵਾਲੀਬਾਲ ਦਾ, ਬਹੁਤ ਚੰਗਾ ਸਾਢੇ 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 ਛੇ ਫੁੱਟ ਉੱਚਾ ਹੈ, ਬਹੁਤ ਟੌਪ ਦਾ ਖਿਡਾਰੀ, ਛੇ ਫੁੱਟ ਤਿੰਨ ਚਾਰ ਇੰਚ ਹਾਈਟ।
ਕਿੰਨੇ ਕੁ ਵਜੇ ਦੀ ਘਟਨਾ ਹੈ, ਕਿੱਥੇ ਹੋਈ ਹੈ ਇਹ?
ਇਹ ਸ਼ਾਮੀ ਲਗਭਗ ਹੀ ਆ ਵੀ ਤਿੰਨ ਸਾਢੇ ਤਿੰਨ ਚਾਰ ਵਜੇ, ਹਾਂ, ਤਿੰਨ ਸਾਢੇ ਤਿੰਨ।
ਅਮ ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਸੀ ਬੱਚੇ ਦਾ?
ਵਿਵੇਕਵੀਰ ਸਿੰਘ।
ਪੜਦਾ ਸੀ ਜਾਂ ਕੀ?
ਹਾਂ, ਦਸਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਅਹ, ਜਲੰਧਰ ਮਤਲਬ ਦਾਖਲਾ ਲਿਆ ਸੀਗਾ, ਆਣਾ ਸੀਗਾ। ਸਪੋਰਟਸ, ਹਾਂ, ਸਪੋਰਟਸ।
ਕਿੱਥੇ ਹੋਈ ਹੈ ਇਨਸੀਡੈਂਟ, ਕਿੱਥੇ ਹੋਇਆ?
ਸਰਹਾਲੀ ਮੰਡੀ ਦੇ ਵਿੱਚ। ਹਮ ਉਮਰ ਕੁਝ ਪੰਦਰਾਂ ਸੋਲਾਂ ਸਾਲ ਸੀ ਜੀ।
ਤੇ ਕਾਰਨ ਪਤਾ ਲੱਗਿਆ ਮਾਰਨ ਵਾਲੇ ਕੌਣ ਸੀ ਜਾਂ?
ਕਾਰਨ ਵਾਲੇ ਪਤਾ ਲੱਗ ਗਿਆ ਜੀ, ਮਨਜਿੰਦਰ ਸਿੰਘ ਮਨੀ ਸੀਗਾ, ਇੱਕ ਕੋਈ ਗੋਲਾ ਸੀਗਾ ਭਿੱਖੀ ਪਿੰਡ ਦਾ, ਇੱਕ ਕੋਈ ਲਵ ਸੀ ਮੁੰਡਾ।
ਪੜ੍ਹਦੇ ਰਹੇ ਨੇ?
ਉਹ ਇਹਨਾਂ ਦੇ ਕਲਾਸਮੇਟ ਸੀਗੇ।
ਕਿੱਦਾਂ ਮਾਰਨ?
ਪਹਿਲਾਂ ਇਹਨਾਂ ਦਾ ਕੋਈ ਝਗੜਾ ਝੁਗੜਾ ਹੋਇਆ ਸੀ।
ਕਿਸ ਚੀਜ਼ ਨਾਲ ਹੋਇਆ ਵਾਰ ਵਾਰ ਕੀਤਾ, ਕੀ ਹੋਇਆ?
ਵਾਰ ਕਿਰਚਨਾ ਕੀਤਾ ਜੀ।
ਇਹ ਸਰਹਾਲੀ ਪਿੰਡ 'ਚ ਹੋਇਆ ਹੈ, ਸਰਹਾਲੀ ਥਾਣਾ। ਇੱਥੇ ਇੱਕ ਮੰਡੀ ਪੈਂਦੀ ਹੈ, ਮੰਡੀ 'ਚ ਮਰਡਰ ਹੋਇਆ ਹੈ। ਜਿੱਦਾਂ ਇਨਫੋਰਮੇਸ਼ਨ ਪਹੁੰਚੀ, ਐਸਐਚਓ ਸਾਹਿਬ ਤੇ ਮੈਂ ਉੱਥੇ ਮੌਕੇ ਤੇ ਪਹੁੰਚੇ ਤੇ ਉਨੀ ਦੇਰ ਤੱਕ ਬੋਡੀ ਉੱਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫਤੀਸ਼ ਕਰ ਰਹੇ ਹਾਂ। ਮਰਨ ਵਾਲੇ ਦਾ ਨਾਮ ਹੈਗਾ ਹੈ ਵਿਵੇਕ ਸਨ of Shamsher Singh, ਸਰਾ- ਅਹ ਠੱਠੇ ਦਾ ਰਹਿਣ ਵਾਲਾ ਉਹ, ਤੇ ਆਪਾਂ ਜਿਹੜੇ ਦੋਸ਼ੀ ਆ ਉਹਨਾਂ ਦੀ ਭਾਲ ਕਰਦੇ ਪਏ ਹਾਂ।
ਸਰ, ਕਲਾਸਮੇਟ ਸੀ ਉਹਦੇ, ਦੱਸਿਆ ਜਾ ਰਿਹਾ ਕਲਾਸਮੇਟ ਸੀ।
ਇਹ ਆਪਾਂ ਵੈਰੀਫਾਈ ਕਰ ਰਹੇ ਹਾਂ। ਲਗਭਗ ਸੋਲਾਂ ਕੁ ਸਾਲ ਦੀ ਮੁੰਡੇ ਦੀ ਉਮਰ ਹੀ, ਜਵਾਨ ਹੀ ਸੀ ਅਜੇ, ਤੇ ਦੱਸਿਆ ਜਾ ਰਿਹਾ ਕਿ ਉਹਦੇ ਕਲਾਸਮੇਟਸ ਵਗੈਰਾ ਹੋ ਸਕਦੇ ਆ, ਉਹ ਵੈਰੀਫਾਈ ਕਰ ਰਹੇ ਹਾਂ।
ਤੇ ਸਰ, ਵਾਲੀਬਾਲ ਦਾ ਪਲੇਅਰ ਵੀ ਹੈਗਾ ਸੀ ਕੁਝ ਇਸ ਤਰ੍ਹਾਂ?
ਹਾਂਜੀ ਹਾਂਜੀ, ਵਾਲੀਬਾਲ ਮੈਚ ਵਗੈਰਾ ਖੇਡਦਾ ਰਿਹਾ ਇਹ, ਤੇ ਇਸ ਐਂਗਲ ਤੋਂ ਵੀ ਆਪਾਂ ਦੇਖ ਰਹੇ ਹਾਂ।
ਤੇ ਸਰ, ਯੂਜ਼ ਕਿਹੜਾ ਗਿਆ ਵੈਪਨ, ਕਿਸ ਤਰ੍ਹਾਂ ਮਰਡਰ ਕਿਸ ਤਰ੍ਹਾਂ ਹੋਇਆ?
ਮੈਂ ਆਪਣੇ ਕਿਰਚ ਦੇ ਕਿਰਚ ਯੂਜ਼ ਕੀਤੀ ਹੈ ਇਹਦੇ ਵਿੱਚ, ਕਿਰਚ ਦੇ ਨਾਲ ਵਾਰ ਕੀਤੇ ਆ, ਉਹਦੇ ਨਾਲ ਡੈਥ ਹੋਈ ਹੈ।
ਠੀਕ ਹੈ। ਤੇ ਸਰ, ਜਿਹੜੇ ਮਾਰਨ ਵਾਲੇ ਜਿਨ੍ਹਾਂ ਦਾ ਹਜੇ ਤੱਕ ਫੈਮਿਲੀ ਕਲੇਮ ਕਰਦੀ, ਉਹ ਵੀ ਜੁਵੈਨਾਈਲ ਨੇ?
ਉਹਨਾਂ ਚੋਂ ਕੁਝ ਕੁ ਜੁਵੇਨਾਈਲ ਹੈਗੇ ਨੇ, ਕੁਝ ਅਡਲਟ ਵੀ ਹੈਗੇ, ਮਤਲਬ ਲਗਭਗ ਸਾਰੇ ਐਦਾਂ ਕਹ ਲਓ ਕਿ ਸਤਾਰਾਂ ਤੋਂ ਉੱਨੀ ਸਾਲ ਦੇ ਵਿੱਚ ਵਿੱਚ ਏਜ ਗਰੁੱਪ 'ਚ ਹੈਗੇ ਸੀ।
ਤੇ ਸਰ, ਰੀਜ਼ਨ ਪਤਾ ਲੱਗਾ ਕੁਝ?
ਤੇ ਰੀਜ਼ਨ ਅਜੇ ਆਪਾਂ ਗੱਲਬਾਤ ਕਰਦੇ ਪਏ ਹਾਂ, ਰੀਜ਼ਨ ਪਤਾ ਲੱਗੇਗਾ ਤੇ ਦੱਸ ਦਿਆਂਗੇ।